ਕਾਲਜ ਦੇ ਦੋ ਨੌਜਵਾਨ ਮੁੰਡੇ ਸ਼ਾਮੀ 6 ਵਜੇ ਆਏ ਸੀਗੇ ਤੇ ਉਹਨਾਂ ਦਾ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਬਿਦਾਊਟ ਦੋ ਮੁੰਡੇ ਆਏ ਸੀ ਜਿਹੜੇ ਸੁਖਮਨ ਮੈਡੀਕਲ ਸਟੋਰ ਦੇ ਖਲੋਕੇ ਉਹਨਾਂ ਕੰਨ 'ਚ ਇੱਕ ਦੋ ਗੋਲੀਆਂ ਮਾਰੀਆਂ ਜੀ ਤੇ ਗੋਲੀਆਂ ਮਾਰ ਕੇ ਤੇ ਉਹ ਮਰ ਤੋ ਗਏ ਜੀ ਇਹ ਫਿਰ ਮੈਡੀਕਲ ਸਟੋਰ ਵਾਲੇ ਨੇ ਵੀ ਇੱਕ ਫਾਇਰ ਕੀਤਾ ਜੀ ਉਸ ਤੋਂ ਬਾਅਦ ਅਸੀਂ ਐਫ ਆਈ ਆਰ ਕਰਕੇ ਤਫਤੀਸ਼ ਸਾਡੀ ਜਾਰੀ ਹੈ ਜੀ ਸਵੇਰੇ ਕੱਲ ਦੇ ਵੀ ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੱਕਣਦੇ ਆ ਲੇਕਿਨ ਕੈਮਰੇ ਜੇ ਦੋ ਮੂੰਹ ਬੰਦੇ ਮੋਟਰਸਾਈਕਲ ਉੱਤੇ ਆਏ ਨੇ ਅਸੀਂ گاਾਂ ਤਫਤੀਸ਼ ਚ ਸਾਡੀ ਜਾਰੀ ਹੈ ਜੀ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਇਹ ਸਰ ਕੀ ਰੰਜਿਸ਼ ਕੀ ਹੈ ਜੀ ਸੌਮੀ ਰੰਜਿਸ਼ ਤੇ ਕੋਈ ਨਹੀਂ ਜੀ ਇਹ ਪਹਿਲੋਂ ਸੁਖਮਨ ਮੁੰਡਾ ਕਹਿੰਦਾ ਮੈਂ ਨੈਗੇਟਵਨ ਅਫੀਕਾ ਮੈਨੂੰ ਕੋਈ ਕਾਲ ਆਈ ਸੀ ਜਿਹਦੇ ਵਿੱਚ ਕੋਈ ਗਲਤ ਸ਼ਬਦ ਕਿਸੇ ਨੇ ਬੋਲੀ ਸੀ ਲੇਕਿਨ ਉਹਨਾਂ ਨੇ ਹੋਣੀ ਗੱਲ ਦੱਸੀ ਪਹਿਲੋਂ ਮਨਾਂ ਇਹ ਐਪਲੀਕੇਸ਼ਨ ਨਹੀਂ ਦਿੱਤੀ ਰੰਜਿਸ਼ ਅਸੀਂ ਹੋਰ ਕੋਈ ਹੈ ਨਹੀਂ ਜੀ ਅਹੂਰ ਦੁੱਸਰ ਜਿਹੜੇ ਮਾਮਾ ਸਾਹਮਣੇ ਆਈ ਕਿ ਫਰੋਤੀ ਵੇਰਾ ਹਨ ਇਹ ਹੋਕਲੀ ਸਾਹਮਣੇ ਆਜੀ ਫਰੋਤੀ ਵੇਰਾ ਜਾਂ ਮੇ ਹੋਰ ਥਰਡ ਆਈ ਹੋਈ ਬਰ ਨਾ ਜਿਹੜੇ ਹੋਰ ਨਹੀਂ ਸਾਹਮਣੇ ਕੋ ਆਇਆ ਉਹ ਸਾਹਮਣੇ ਕੋਈ ਆਇਆ ਕਿ ਇਹਨੇ ਇਹ ਗੱਲ ਕਹੀ ਸੀ ਨੀ ਪਹਿਲਾਂ ਮੈਨੂੰ ਕੁਝ ਕਾਲ 2 ਮਹੀਨੇ 1.5 ਮਹੀਨੇ ਪਾਈ ਸੀਗੀ ਦੇਖਣਾ ਹੋਣਾ ਕਿ ਹੁਣ ਉਹਨੇ ਦੱਸਿਆ ਜੇ ਪਹਿਲਾਂ ਉਹਨਾਂ ਐਪਲੀਕੇਸ਼ਨ ਨਹੀਂ ਦਿੱਤੀ ਪਹਿਲਾਂ ਇਹਨਾਂ ਪਿਆ ਸੀਗਾ ਕਿ ਕੋਈ ਕਾਲ ਮੈਨੂੰ ਆਈ